ਬੜੇ ਦੁੱਖ ਦੀ ਗੱਲ ਆ ਕਿ ਜੋ ਅਮਰੀਕਾ ਤੋਂ ਡਿਪੋਰਟ ਹੋ ਕੇ ਇੱਕ ਸੌ ਚਾਰ ਅ, ਲੋਕ ਅ, ਅ, ਭਾਰਤ ਦੇ ਆਏ ਆ, ਤੇ ਜਿਹਦੇ ਵਿੱਚ ਗੁਜਰਾਤ, ਹਰਿਆਣਾ ਤੇ ਪੰਜਾਬ ਦੇ ਜਿਹੜੇ ਤੀਹ ਤੋਂ ਵੱਧ ਅ, ਜਿਹੜੇ ਨੌਜਵਾਨ ਉੱਥੇ ਪਹੁੰਚੇ ਆ। ਸੋ ਬੜੇ ਦੁੱਖ ਦੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਅ, ਫੌਜੀ ਜਹਾਜ਼ ਦੇ ਵਿੱਚ ਬੇੜੀਆਂ ਪਾ ਕੇ, ਹੱਥਕੜੀਆਂ ਲਾ ਕੇ ਉਹਨਾਂ ਨੂੰ ਲਿਆਂਦਾ ਗਿਆ, ਤੇ ਜਿਹੜਾ ਅ, ਪੈਂਤੀ ਘੰਟੇ ਜਿਹੜਾ ਹੈਗਾ ਉਹਨਾਂ ਨੂੰ ਜਹਾਜ਼ 'ਚ ਰੱਖਿਆ ਗਿਆ, ਜਿੱਥੇ ਇੱਕੋ ਟਾਇਲਟ ਸੀ। ਸੋ ਬੜੀ ਦੁਖਦਾਈ ਗੱਲ ਆ। ਇਹ ਲੋਕ ਜਿਹੜੇ ਵੀ ਸਾਡੇ ਜਾਂਦੇ ਆ, ਇਹ ਕੋਈ ਅਪਰਾਧੀ ਨਹੀਂ ਜਾਂ ਕ੍ਰਿਮੀਨਲ ਨਹੀਂ ਜਾਂ ਅੱਤਵਾਦੀ ਨਹੀਂ, ਇਹ ਸਿਰਫ ਰੁਜ਼ਗਾਰ ਦੀ ਭਾਲ ਵਿੱਚ ਜਾਂਦੇ ਆ। ਤੇ ਉੱਥੇ ਇੱਕ ਮੁਲਕ ਨਹੀਂ, ਸਾਰੇ ਮੁਲਕਾਂ ਦੇ ਲੋਕ ਉੱਥੇ ਜਾ ਗਏ ਆ। ਸੋ ਜ਼ਿਆਦਾ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਲੋਕ ਇਸ ਤਰ੍ਹਾਂ ਦੇ ਝਾਂਸੇ ਦੇ ਕੇ ਅ, ਬੜੇ ਖਤਰਨਾਕ ਰਸਤਿਆਂ ਰਾਹੀਂ ਅ, ਭੇਜਦੇ ਆ, ਉਹਨਾਂ ਦੇ ਉੱਤੇ ਕਾਰਵਾਈ ਹੋਵੇ। ਇਹ ਜਿਹੜਾ ਹੈਗਾ ਵਰਤਾਰਾ ਰੁਕਣਾ ਚਾਹੀਦਾ। ਅਸੀਂ ਬੇਨਤੀ ਕਰਾਂਗੇ ਨੌਜਵਾਨਾਂ ਨੂੰ ਵੀ ਪੜ੍ਹ ਲਿਖ ਕੇ ਜਾਓ, ਕੋਈ ਮੁਲਕ ਦੇ ਨਹੀਂ ਤੁਹਾਨੂੰ ਮੋੜਦਾ। ਹਰ ਮੁਲਕ ਦੇ ਵਿੱਚ ਤੁਸੀਂ ਜਾ ਕੇ ਆਪਣਾ ਟਿਕ ਵੀ ਸਕਦੇ ਆ, ਰੁਜ਼ਗਾਰ ਕਰਕੇ ਵਾਪਸ ਵੀ ਆ ਸਕਦੇ ਆ। ਪਰ ਜਦੋਂ ਅਸੀਂ ਗਲਤ ਤਰੀਕੇ ਨਾਲ ਜਾਂਦੇ ਆ, ਪਹਿਲੀ ਗੱਲ ਤਾਂ ਉੱਥੇ ਜਾਣ ਦੇ ਵਿੱਚ ਬੜਾ ਵੱਡਾ ਰਿਸਕ ਆ ਸੀ। ਕਾਫੀ ਲੜਕਿਆਂ ਨੂੰ ਵਾਪਸ ਉਹਨਾਂ ਦੇ ਪੇਰੈਂਟਸ ਨੂੰ ਦੇ ਕਹਿਣ ਦੇ ਉੱਤੇ ਅ, ਮੰਗਵਾਇਆ, ਜਿਹੜੇ ਬੜੇ ਅ, ਅ, ਮਾਂ-ਬਾਪ ਬੜੇ ਲਾਚਾਰ ਅਵਸਥਾ ਦੇ ਵਿੱਚ ਜਦੋਂ ਬੱਚਾ ਬਾਹਰ ਫਸ ਜਾਂਦਾ। ਤੇ ਜਿਸ ਤਰ੍ਹਾਂ ਦੇਖਿਆ ਕਿ ਕੁਝ ਦਿਨ ਪਹਿਲਾਂ ਹੀ ਜਿਹੜੇ ਗਏ ਨੌਜਵਾਨ ਸ- ਜਿਹੜੇ ਹੈ ਉਹਨਾਂ ਨੂੰ ਪੰਦਰਾਂ ਦਿਨਾਂ ਦੇ ਵਿੱਚ, ਵੀਹ ਦਿਨਾਂ ਦੇ ਵਿੱਚ ਜਿਹੜੇ ਵਾਪਸ ਆ ਗਏ, ਜਿਹੜੇ ਪੰਜਾਹ ਪੰਜਾਹ ਲੱਖ ਲਾ ਕੇ ਗਏ ਆ। ਸੋ ਇੱਕ ਤਾਂ ਉਹਨਾਂ ਦੇ ਘਰ ਪੱਟੇ ਗਏ, ਜੋ ਕੁਛ ਸੀਗਾ ਉਹਨਾਂ ਨੇ ਅ, ਜਿਹੜਾ ਹੈ ਵੇਚ ਵੱਟ ਕੇ ਏਜੰਟਾਂ ਨੂੰ ਦੇ ਦਿੱਤਾ ਤੇ ਬੱਚੇ ਵੀ ਵਾਪਸ ਆ ਗਏ। ਇੱਕ ਬੜੀ ਅ, ਦੁਖਦਾਈ ਗੱਲ ਆ। ਜਿਹੜੇ ਵੀ ਏਜੰਟ ਇਹੋ ਜਿਹਾ ਕਾਰੋਬਾਰ ਕਰਦੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਮਨੁੱਖੀ ਤਸਕਰੀ ਜਿਹੜੀ ਹੈ ਰੁਕਣੀ ਚਾਹੀਦੀ ਹੈ। ਤੇ ਜਿਹੜੇ ਬੱਚੇ ਸਾਡੇ ਵਾਪਸ ਆਏ, ਜਿਨ੍ਹਾਂ ਦੇ ਪੀੜਤ ਪਰਿਵਾਰ ਆ, ਉਹਨਾਂ ਦੇ ਨਾਲ ਸਾਡੀ ਹਮਦਰਦੀ ਹੈ ਤੇ ਉਹਨਾਂ ਦੇ ਨਾਲ ਹਮਦਰਦੀ ਦੇ ਨਾਲ ਵਿਹਾਰ ਕਰਨਾ ਚਾਹੀਦਾ ਤਾਂ ਕਿ ਉਹ ਦੁਬਾਰਾ ਜਿਹੜਾ ਹੈਗਾ ਆਪਣੇ ਆਪ ਨੂੰ ਸਥਾਪਿਤ ਕਰ।